ਆਰਿਆਸੀ ਪਾਰਿਸ ਪ੍ਰੋਟੈਸਟ ਨੂੰ ਲੈ ਕੇ ਸਰਕਾਰ ਕੋਈ ਗੰਭੀਰਤਾ ਨਹੀਂ ਦਿਖਾ ਰਹੀ ਸੀ ਔਰ ਇਸੇ ਦੇ ਚੱਲਦੇ ਇਹ ਜਦੋਂ ਪ੍ਰੋਟੈਸਟ ਹੋਰ ਵੱਧ ਜਾਂਦਾ ਹੈ ਤਾਂ ਫੌਜ ਦਾ ਵੀ ਸਮਰਥਨ ਮਿਲ ਜਾਂਦਾ ਹੈ ਜਿਸ ਤੋਂ ਬਾਅਦ ਉੱਥੋਂ ਦਾ ਜੋ ਰਾਸ਼ਟਰਪਤੀ ਹੈ ਤਾਂ ਉਸ ਨੂੰ ਦੇਸ਼ ਛੱਡ ਕੇ ਭੱਜਣਾ ਪਿਆ ਇਹ ਵੱਡੀ ਖਬਰ ਹੈ ਦੱਸਦੀ ਹੈ ਕਿ ਮਿਲਟਰੀ ਜਹਾਜ਼ ਰਾਹੀਂ ਫਰਾਂਸ ਭੱਜਣ ਦੀਆਂ ਖਬਰਾਂ ਨੇ ਮੈਡਾਗਾਸਕਰ ਦੇ ਜੋ ਰਾਸ਼ਟਰਪਤੀ ਹੈ ਔਰ ਜੋ ਖਬਰਾਂ ਨਿਕਲ ਕੇ ਉੱਥੋਂ ਦੀਆਂ ਸਾਹਮਣੇ ਆ ਰਹੀਆਂ ਨੇ ਜੋ ਵਿਰੋਧੀ ਪਾਰਟੀਆਂ ਨੇ ਉਹਨਾਂ ਦੇ ਵੱਲੋਂ ਦਾਬਾ ਕੀਤਾ ਗਿਆ ਹੈ ਦਾਵਾ ਕੀਤਾ ਗਿਆ ਹੈ ਕਿ ਰਾਸ਼ਟਰਪਤੀ ਐਂਟਰੀ ਰਾਜੋ ਐਲੀਨਾ ਦੇ ਛੱਡ ਕੇ ਫਰਾਰ ਹੋ ਚੁੱਕੇ ਨੇ ਔਰ ਸੰਸਦ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਸਟੇਨੀ ਰਿੰਦਿਆਰਨਾ ਸੋਲੋਨਿਕੋ ਨੇ ਦੱਸਿਆ ਕਿ ਫੌਜ ਦਾ ਪ੍ਰਦਰਸ਼ਨਕਾਰੀਆਂ ਨੂੰ ਸਮਰਥਨ ਮਿਲਣ ਤੋਂ ਬਾਅਦ ਰਾਸ਼ਟਰਪਤੀ ਨੂੰ ਦੇਸ਼ ਛੱਡਣਾ ਪਿਆ ਹੈ ਔਰ ਐਤਵਾਰ ਨੂੰ ਹੀ ਉਹ ਦੇਸ਼ ਛੱਡ ਕੇ ਇੱਥੋਂ ਜਾ ਚੁੱਕੇ ਨੇ ਫਿਲਹਾਲ ਉਹ ਕਿੱਥੇ ਨੇ ਇਸ ਦੀ ਜਾਣਕਾਰੀ ਕਿਸੇ ਨੂੰ ਨਹੀਂ ਹੈ ਮੈਡਾਗਾਸਕਰ ਦੇ ਵਿੱਚ ਬੀਤੇ ਕਾਫੀ ਸਮੇਂ ਤੋਂ ਪਾਣੀ ਅਤੇ ਬਿਜਲੀ ਦੀ ਕਮੀ ਸੀ ਜਿਸ ਦੇ ਕਰਕੇ 25 ਸਤੰਬਰ ਨੂੰ ਪੂਰੇ ਦੇਸ਼ ਦੇ ਵਿੱਚ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਜਾਂਦੇ ਨੇ ਔਰ ਇਸ ਤੋਂ ਪਹਿਲਾਂ ਜੋ ਪ੍ਰੈਜ਼ੀਡੈਂਟ ਆਫਿਸ ਹੈ ਉਸ ਦੇ ਵੱਲੋਂ ਕਿਹਾ ਗਿਆ ਕਿ ਰਾਸ਼ਟਰਪਤੀ ਰੋਜੋ ਐਲਿਨਾ ਸੋਮਵਾਰ ਰਾਤ ਦੇਸ਼ ਨੂੰ ਸੰਬੋਧਨ ਕਰਨਗੇ ਔਰ ਉੱਥੇ ਆ ਦੇਸ਼ ਨੂੰ ਸੰਬੋਧਿਤ ਕਰਕੇ ਇਸ ਜੋ ਸਮੱਸਿਆ ਹੈ ਉਸ ਨੂੰ ਸੰਬੋਧਨ ਕਰਨਗੇ ਔਰ ਇਸ ਦੇ ਹੱਲ ਬਾਰੇ ਕੋਈ ਗੱਲ ਕਰਨਗੇ ਪਰ ਉਸ ਤੋਂ ਪਹਿਲਾਂ ਹੀ ਇਹ ਪ੍ਰਦਰਸ਼ਨ ਕਾਫੀ ਵੱਧ ਜਾਂਦਾ ਹੈ ਜਿਸ ਕਰਕੇ ਰਾਸ਼ਟਰਪਤੀ ਨੂੰ ਦੇਸ਼ ਛੱਡਣਾ ਪਿਆ ਹੈ ਫ੍ਰਾਂਸੀਸੀ ਦਾ ਜੋ ਮਿਲਟਰੀ ਜਾਜ ਹੈ ਉਸ ਦੇ ਰਾਹੀਂ ਇਹਨਾਂ ਨੂੰ ਦੇਸ਼ ਛੱਡ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਫ੍ਰਾਂਸੀਸੀ ਰੇਡੀਓ ਆਰਐਫਆਈ ਨੇ ਦੱਸਿਆ ਕਿ ਰਾਸ਼ਟਰਪਤੀ ਜੋ ਉੱਥੋਂ ਦੇ ਰਾਸ਼ਟਰਪਤੀ ਨੇ ਬੈਂਕਰੋ ਤੇ ਉਹਨਾਂ ਦੇ ਨਾਲ ਸਮਝੌਤਾ ਕੀਤਾ ਸੀ ਔਰ ਇਸੇ ਦੇ ਚੱਲਦੇ ਉਹ ਉਹ ਦੇਸ਼ ਛੱਡ ਕੇ ਫ੍ਰਾਂਸ ਫਰਾਰ ਹੋ ਚੁੱਕੇ ਨੇ ਤਾਂ ਸੂਤਰਾਂ ਦੇ ਮੁਤਾਬਕ ਫ੍ਰਾਂਸੀਸੀ ਫੌਜ ਦਾ ਇੱਕ ਕਾਸਾ ਜਹਾਜ਼ ਐਤਵਾਰ ਨੂੰ ਮਾਡਾਗਾਸਕਰ ਜੋ ਮਾਡਾਗਾਸਕਰ ਦੇ ਸੈਂਟੇਮੇਰੀ 에ਅਰਪੋਰਟ ਤੇ ਉਤਰਦਾ ਹੈ ਔਰ ਇਸੇ ਜਹਾਜ਼ ਦੇ ਰਾਹੀਂ ਉੱਥੋਂ ਉਹ ਫਰਾਰ ਹੁੰਦੇ ਨੇ ਤਾਂ ਇਹ ਲਗਾਤਾਰ ਪ੍ਰੋਟੈਸਟ ਜੋ ਜੰਜੀ ਦੇ ਵੱਲੋਂ ਕੀਤੇ ਜਾ ਰਹੇ ਨੇ ਤਾਂ ਉੱਥੇ ਇਹ ਹੁਣ ਮਾਡਾਗਾਸਕਰ ਦੇ ਵਿੱਚ ਪ੍ਰੋਟੈਸਟ ਦੇਖ ਨੂੰ ਮਿਲਿਆ ਇਸ ਤੋਂ ਪਹਿਲਾਂ ਨੇਪਾਲ ਦੇ ਵਿੱਚ ਉਸ ਤੋਂ ਪਹਿਲਾਂ ਅ ਕਈ ਦੇਸ਼ਾਂ ਦੇ ਵਿੱਚ ਅਸੀਂ ਪ੍ਰੋਟੈਸਟ ਦੇਖ ਚੁੱਕੇ ਹਾਂ ਇੱਕੋ ਤਰੀਕੇ ਦਾ ਤਾਣਾ ਬਾਣਾ ਇਹਨਾਂ ਪ੍ਰੋਟੈਸਟ ਦਾ ਦੇਖਣ ਨੂੰ ਮਿਲਦਾ ਹੈ ਕਿਸੇ ਗੱਲ ਨੂੰ ਲੈ ਕੇ ਵਿਰੋਧ ਭੜਕਦਾ ਹੈ ਔਰ ਸਾਰੇ ਜੋ ਦੇਸ਼ ਹੈ ਉਹ ਇਕੱਠਾ ਹੋ ਜਾਂਦਾ ਜਿਸ ਤੋਂ ਬਾਅਦ ਜੋ ਸਰਕਾਰ ਹੈ ਉੱਥੋਂ ਨੂੰ ਭਾਜੜਾ ਪਾ ਦਿੱਤੀਆਂ ਜਾਂਦੀਆਂ ਨੇ ਨੇਪਾਲ ਦੀਆਂ ਅਸੀਂ ਤਸਵੀਰਾਂ ਦੇਖੀਆਂ ਕਿਸ ਤਰੀਕੇ ਦੇ ਨਾਲ ਉੱਥੋਂ ਦੇ ਜੋ ਮੰਤਰੀ ਸੀ ਉਹਨਾਂ ਨੂੰ ਲੋਕਾਂ ਨੇ ਸੜਕਾਂ ਦੇ ਉੱਤੇ ਡੜਾਇਆ ਉੱਥੋਂ ਦੇ ਜ ਅ ਵੱਡੇ ਲੀਡਰ ਸੀ ਤਾਂ ਉਹਨਾਂ ਨੂੰ ਕੁੱਟ ਮਾਰ ਉਹਨਾਂ ਦੇ ਨਾਲ ਕੀਤੀ ਗਈ ਔਰ ਉੱਥੋਂ ਉਹਨਾਂ ਨੂੰ ਭਜਾ ਦਿੱਤਾ ਗਿਆ ਔਰ ਇਸੇ ਨੂੰ ਲੈ ਕੇ ਕਈ ਤਰ੍ਹਾਂ ਦੇ ਪ੍ਰੋਟੈਸਟ ਅੱਗੇ ਵੀ ਦੇਖਣ ਨੂੰ ਮਿਲ ਰਹੇ ਨੇ ਮੈਡਾਗਾਸਕਰ ਦੇ ਵਿੱਚ ਵੀ ਇਹ ਫੋਨਟੈਸਟ ਜੰਜੀ ਦੇ ਵੱਲੋਂ ਹੀ ਸੰਭਾਲਿਆ ਗਿਆ ਸੀ ਔਰ ਫੌਜ ਦਾ ਜਦੋਂ ਪ੍ਰੋਟੈ ਜੋ ਸਮਰਥਨ ਮਿਲ ਜਾਂਦਾ ਹੈ ਕਿਉਂਕਿ ਫੌਜ ਨੇ ਰਾਸ਼ਟਰਪਤੀ ਦਾ ਸਾਥ ਦੇਣ ਤੋਂ ਇਨਕਾਰ ਕਰ ਦਿੱਤਾ ਔਰ ਇਸੇ ਵਿੱਚ ਜੋ ਰਾਸ਼ਟਰਪਤੀ ਦੀ ਸਥਿਤੀ ਹੈ ਉਹ ਕਾਫੀ ਕਮਜ਼ੋਰ ਹੋ ਜਾਂਦੀ ਹੈ ਕਿਉਂਕਿ ਆਪਣੀ ਹੀ ਫੌਜ ਦੇ ਵੱਲੋਂ ਕੋਈ ਇਹਨਾਂ ਨੂੰ ਜੋ ਸਮਰਥਨ ਹੈ ਉਹ ਨਹੀਂ ਮਿਲਦਾ ਜਿਸ ਕਰਕੇ ਉਹਨਾਂ ਨੂੰ ਆਪਣਾ ਤਖਤਾ ਛੱਡਣਾ ਪਿਆ ਹੈ ਆਪਣੀ ਕੁਰਸੀ ਛੱਡਣੀ ਪਈ ਹੈ ਔਰ ਦੇਸ਼ ਛੱਡ ਕੇ ਫਰਾਰ ਹੋਣਾ ਪਿਆ ਜਦੋਂ ਵੀ ਕਿਸੇ ਦੇਸ਼ ਦੇ ਵਿੱਚ ਤਖਤਾ ਪਲਟ ਹੁੰਦਾ ਹੈ ਤਾਂ ਉੱਥੋਂ ਦੀ ਜੋ ਫੌਜ ਹੈ ਤਾਂ ਉਹ ਤੈਅ ਕਰਦੀ ਹੈ ਕਿ ਆਖਿਰ ਸੱਤਾ ਤੇ ਕੌਣ ਕਾਬਜ਼ ਹੋਵੇਗਾ ਕਿਉਂਕਿ ਅਸੀਂ ਹੋਰ ਵੀ ਦੇਸ਼ ਦੇਖੇ ਜਿੱਥੇ ਚਾਹੇ ਲੋਕਤੰਤਰ ਦੀ ਵਿਵਸਥਾ ਹੋਵੇ ਪਰ ਇਸ ਦੇ ਬਾਵਜੂਦ ਫੌਜ ਕਈ ਵਾਰੇ ਤੈਅ ਕਰਦੀ ਹੈ ਕਿ ਕਿਸ ਤਰੀਕੇ ਦੇ ਨਾਲ ਸੱਤਾ ਕਿਸ ਪਾਸੇ ਬੈਠੇਗੀ ਕਿਸ ਪਾਸੇ ਸਮਰਥਨ ਦੇਣਾ ਹੈ ਤਾਂ ਫੌਜ ਦਾ ਸਮਰਥਨ ਜਿਸ ਸਾਈਡ ਹੁੰਦਾ ਹੈ ਤਾਂ ਉਸੇ ਸਾਈਡ ਦੀ ਸਰਕਾਰ ਬਣਦੀ ਹੈ ਔਰ ਉਸੇ ਪਾਸੇ ਦੇ ਜੋ ਲੀਡਰ ਨੇ ਉਹ ਉੱਪਰ ਕੇ ਸਾਹਮਣੇ ਆਉਂਦੇ ਨੇ ਔਰ ਜੇਕਰ ਕੋਈ ਸਰਕਾਰ ਫੌਜ ਦਾ ਸਮਰਥਨ ਗਵਾ ਦਿੰਦੀ ਹੈ ਤਾਂ ਉੱਥੇ ਉਹਨਾਂ ਨੂੰ ਆਪਣੀ ਕਰਸੀ ਵੀ ਛੱਡਣੀ ਪੈਂਦੀ ਹੈ ਤਾਂ ਅਫਰੀਕੀ ਦੇਸ਼ ਮੈਡਾਗਾਸਕਰ ਦੇ ਵਿੱਚ ਤਖਤਾ ਪਲਟ ਹੋ ਚੁੱਕਾ ਹੈ ਇੱਕ ਹੋਰ ਤਖਤਾ ਪਲਟ ਦੁਨੀਆ ਦੇ ਵਿੱਚ ਲਗਾਤਾਰ ਇਸ ਤਰੀਕੇ ਦੇ ਪ੍ਰੋਟੈਸਟ ਦੇਖਣ ਨੂੰ ਮਿਲ ਰਹੇ ਨੇ ਜਦੋਂ ਜੈਂਜੀ ਦੇ ਵੱਲੋਂ ਜੋ ਪ੍ਰਦਰਸ਼ਨ ਹੈ ਉਸ ਦਾ ਜ਼ਿੰਮਾ ਸੰਭਾਲਿਆ ਜਾਂਦਾ ਹੈ ਕਿਸੇ ਮੁੱਦੇ ਨੂੰ ਲੈ ਕੇ ਸਾਹਮਣੇ ਆਉਂਦੇ ਨੇ ਔਰ ਤਖਤਾ ਪਲਟ ਕਰਨ ਤੱਕ ਗੱਲ ਚੱਲੀ ਜਾਂਦੀ ਹੈ ਔਰ ਉਸ ਤੋਂ ਬਾਅਦ ਉਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਦੋਂ ਰਾਸ਼ਟਰਪਤੀ ਭਵਨ ਦੇ ਵਿੱਚ ਦਾਖਲ ਹੁੰਦੇ ਨੇ ਪ੍ਰਧਾਨ ਮੰਤਰੀ ਆਵਾਸ ਦੇ ਵਿੱਚ ਦਾਖਲ ਹੁੰਦੇ ਨੇ ਔਰ ਉੱਥੇ ਜਾ ਕੇ ਇਹਨਾਂ ਦੇ ਵੱਲੋਂ ਤੋੜਪੰਨ ਕੀਤੀ ਜਾਂਦੀ ਹੈ ਉਸੇ ਤਰੀਕੇ ਦੀਆਂ ਤਸਵੀਰਾਂ ਉਹਨ ਮੇੜਾ ਗਾਸ ਕਰਤੋ ਸਾਹਮਣੇ ਆ ਰਹੀਆਂ ਨੇ ਪ੍ਰੋਟੈਸਟ ਲਗਾਤਾਰ ਨੌਜਵਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ ਪਰ ਇਸ ਪ੍ਰੋਟੈਸਟ ਨੂੰ ਲੈ ਕੇ ਸਰਕਾਰ ਕੋਈ ਗੰਭੀਰਤਾ ਨਹੀਂ ਦਿਖਾ ਰਹੀ ਸੀ ਔਰ ਇਸੇ ਦੇ ਚੱਲਦੇ ਜਦੋਂ ਪ੍ਰੋਟੈਸਟ ਹੋਰ ਵੱਧ ਜਾਂਦਾ ਹੈ ਤਾਂ ਫੌਜ ਦਾ ਵੀ ਸਮਰਥਨ ਮਿਲ ਜਾਂਦਾ ਹੈ ਜਿਸ ਤੋਂ ਬਾਅਦ ਉੱਥੋਂ ਦਾ ਜੋ ਰਾਸ਼ਟਰਪਤੀ ਹੈ ਤਾਂ ਉਸ ਨੂੰ ਦੇਸ਼ ਛੱਡ ਕੇ ਭੱਜਣਾ ਪਿਆ ਇਹ ਵੱਡੀ ਖਬਰ ਹੈ ਦੱਸਦੀ ਹੈ ਕਿ ਮਿਲਟਰੀ ਜਹਾਜ਼ ਰਾਹੀਂ ਫਰਾਂਸ ਭੱਜਣ ਦੀਆਂ ਖਬਰਾਂ ਨੇ ਮੈਡਾਗਾਸਕਰ ਦੇ ਜੋ ਰਾਸ਼ਟਰਪਤੀ ਹੈ ਔਰ ਜੋ ਖਬਰਾਂ ਨਿਕਲ ਕੇ ਉੱਥੋਂ ਦੀਆਂ ਸਾਹਮਣੇ ਆ ਰਹੀਆਂ ਨੇ ਜੋ ਵਿਰੋਧੀ ਪਾਰਟੀਆਂ ਨੇ ਉਹਨਾਂ ਦੇ ਵੱਲੋਂ ਦਾਬਾ ਕੀਤਾ ਗਿਆ ਹੈ ਦਾਵਾ ਕੀਤਾ ਗਿਆ ਹੈ ਕਿ ਰਾਸ਼ਟਰਪਤੀ ਐਂਟਰੀ ਰਾਜੋ ਐਲੀਨਾ ਦੇ ਛੱਡ ਕੇ ਫਰਾਰ ਹੋ ਚੁੱਕੇ ਨੇ ਔਰ ਸੰਸਦ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਸਟੇਨੀ ਰਿੰਦਿਆਰਨਾ ਸੋਲੋਨਿਕੋ ਨੇ ਦੱਸਿਆ ਕਿ ਫੌਜ ਦਾ ਪ੍ਰਦਰਸ਼ਨਕਾਰੀਆਂ ਨੂੰ ਸਮਰਥਨ ਮਿਲਣ ਤੋਂ ਬਾਅਦ ਰਾਸ਼ਟਰਪਤੀ ਨੂੰ ਦੇਸ਼ ਛੱਡਣਾ ਪਿਆ ਹੈ ਔਰ ਐਤਵਾਰ ਨੂੰ ਹੀ ਉਹ ਦੇਸ਼ ਛੱਡ ਕੇ ਇੱਥੋਂ ਜਾ ਚੁੱਕੇ ਨੇ ਫਿਲਹਾਲ ਉਹ ਕਿੱਥੇ ਨੇ ਇਸ ਦੀ ਜਾਣਕਾਰੀ ਕਿਸੇ ਨੂੰ ਨਹੀਂ ਹੈ ਮੈਡਾਗਾਸਕਰ ਦੇ ਵਿੱਚ ਬੀਤੇ ਕਾਫੀ ਸਮੇਂ ਤੋਂ ਪਾਣੀ ਅਤੇ ਬਿਜਲੀ ਦੀ ਕਮੀ ਸੀ ਜਿਸ ਦੇ ਕਰਕੇ 25 ਸਤੰਬਰ ਨੂੰ ਪੂਰੇ ਦੇਸ਼ ਦੇ ਵਿੱਚ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਜਾਂਦੇ ਨੇ ਔਰ ਇਸ ਤੋਂ ਪਹਿਲਾਂ ਜੋ ਪ੍ਰੈਜ਼ੀਡੈਂਟ ਆਫਿਸ ਹੈ ਉਸ ਦੇ ਵੱਲੋਂ ਕਿਹਾ ਗਿਆ ਕਿ ਰਾਸ਼ਟਰਪਤੀ ਰੋਜੋਏਲਿਨਾ ਸੋਮਵਾਰ ਰਾਤ ਦੇਸ਼ ਨੂੰ ਸੰਬੋਧਨ ਕਰਨਗੇ ਔਰ ਉੱਥੇ ਦੇਸ਼ ਨੂੰ ਸੰਬੋਧਿਤ ਕਰਕੇ ਇਸ ਜੋ ਸਮੱਸਿਆ ਹੈ ਉਸ ਨੂੰ ਸੰਬੋਧਨ ਕਰਨਗੇ ਔਰ ਇਸ ਦੇ ਹੱਲ ਬਾਰੇ ਕੋਈ ਗੱਲ ਕਰਨਗੇ ਪਰ ਉਸ ਤੋਂ ਪਹਿਲਾਂ ਹੀ ਇਹ ਪ੍ਰਦਰਸ਼ਨ ਕਾਫੀ ਵੱਧ ਜਾਂਦਾ ਹੈ ਜਿਸ ਕਰਕੇ ਰਾਸ਼ਟਰਪਤੀ ਨੂੰ ਦੇਸ਼ ਛੱਡਣਾ ਪਿਆ ਹੈ ਫ੍ਰਾਂਸੀਸੀ ਦਾ ਜੋ ਮਿਲਟਰੀ ਜਹਾਜ਼ ਹੈ ਉਸ ਦੇ ਰਾਹੀਂ ਇਹਨਾਂ ਨੂੰ ਦੇਸ਼ ਛੱਡ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਫ੍ਰਾਂਸੀਸੀ ਰੇਡੀਓ ਆਰਐਫਆਈ ਨੇ ਦੱਸਿਆ ਕਿ ਰਾਸ਼ਟਰਪਤੀ ਜੋ ਉੱਥੋਂ ਦੇ ਰਾਸ਼ਟਰਪਤੀ ਨੇ ਬੈਂਕਰੋ ਤੇ ਉਹਨਾਂ ਦੇ ਨਾਲ ਸਮਝੌਤਾ ਕੀਤਾ ਸੀ ਔਰ ਇਸੇ ਦੇ ਚੱਲਦੇ ਉਹੋ ਦੇ ਛੱਡ ਕੇ ਫਰਾਂਸ ਫਰਾਰ ਹੋ ਚੁੱਕੇ ਨੇ ਤਾਂ ਸੂਤਰਾਂ ਦੇ ਮੁਤਾਬਕ ਫ੍ਰਾਂਸੀਸੀ ਫੌਜ ਦਾ ਇੱਕ ਕਾਸਾ ਜਹਾਜ਼ ਐਤਵਾਰ ਨੂੰ ਮੜਾ ਗਿਆ ਜੋ ਮੜਾ ਗਿਆ ਮੜਾ ਗਿਆਸ ਕਰਦੇ ਸੈਂਟੇਮੇਰੀ 에어ਪੋਰਟ ਤੇ ਉਤਰਦਾ ਹੈ ਔਰ ਇਸੇ ਜਹਾਜ਼ ਦੇ ਰਾਹੀਂ ਉੱਥੋਂ ਉਹ ਫਰਾਰ ਹੁੰਦੇ ਨੇ ਤਾਂ ਇਹ ਲਗਾਤਾਰ ਪ੍ਰੋਟੈਸਟ ਜੋ ਜੈਂਜੀ ਦੇ ਵੱਲੋਂ ਕੀਤੇ ਜਾ ਰਹੇ ਨੇ ਤਾਂ ਉੱਥੇ ਇਹ ਹੁਣ ਮੈਦਾਗਾਸਕਰ ਦੇ ਵਿੱਚ ਪ੍ਰੋਟੈਸਟ ਦੇਖਣ ਨੂੰ ਮਿਲਿਆ ਇਸ ਤੋਂ ਪਹਿਲਾਂ ਨੇਪਾਲ ਦੇ ਵਿੱਚ ਉਸ ਤੋਂ ਪਹਿਲਾਂ ਕਈ ਦੇਸ਼ਾਂ ਦੇ ਵਿੱਚ ਅਸੀਂ ਪ੍ਰੋਟੈਸਟ ਦੇਖ ਚੁੱਕੇ ਹਾਂ ਇੱਕੋ ਤਰੀਕੇ ਦਾ ਤਾਣਾ ਬਾਣਾ ਇਹਨਾਂ ਪ੍ਰੋਟੈਸਟ ਦਾ ਦੇਖਣ ਨੂੰ ਮਿਲਦਾ ਹੈ ਕਿਸੇ ਗੱਲ ਨੂੰ ਲੈ ਕੇ ਵਿਰੋਧ ਭੜਕਦਾ ਹੈ ਔਰ ਸਾਰੇ ਜੋ ਦੇਸ਼ ਹੈ ਉਹ ਇਕੱਠਾ ਹੋ ਜਾਂਦਾ ਜਿਸ ਤੋਂ ਬਾਅਦ ਜੋ ਸਰਕਾਰ ਹੈ ਉੱਥੋਂ ਨੂੰ ਭਾਜੜਾ ਪਾ ਦਿੱਤੀਆਂ ਜਾਂਦੀਆਂ ਨੇ ਨੇਪਾਲ ਦੀਆਂ ਅਸੀਂ ਤਸਵੀਰਾਂ ਦੇਖੀਆਂ ਕਿਸ ਤਰੀਕੇ ਦੇ ਨਾਲ ਉੱਥੋਂ ਦੇ ਜੋ ਮੰਤਰੀ ਸੀ ਉਹਨਾਂ ਨੂੰ ਲੋਕਾਂ ਨੇ ਸੜਕਾਂ ਦੇ ਉੱਤੇ ਡੜਾਇਆ ਉੱਥੋਂ ਦੇ ਜੇ ਵੱਡੇ ਲੀਡਰ ਸੀ ਤਾਂ ਉਹਨਾਂ ਨੂੰ ਕੁੱਟ ਮਾਰ ਉਹਨਾਂ ਦੇ ਨਾਲ ਕੀਤੀ ਗਈ ਔਰ ਉੱਥੋਂ ਉਹਨਾਂ ਨੂੰ ਭਜਾ ਦਿੱਤਾ ਗਿਆ ਔਰ ਇਸੇ ਨੂੰ ਲੈ ਕੇ ਕਈ ਤਰ੍ਹਾਂ ਦੇ ਪ੍ਰੋਟੈਸਟ ਅੱਗੇ ਵੀ ਦੇਖਣ ਨੂੰ ਮਿਲ ਰਹੇ ਨੇ ਮੈਡਾਗਾਸਕਰ ਦੇ ਵਿੱਚ ਵੀ ਇਹ ਪ੍ਰੋਟੈਸਟ ਜੰਜੀ ਦੇ ਵੱਲੋਂ ਹੀ ਸੰਭਾਲਿਆ ਗਿਆ ਸੀ ਔਰ ਫੌਜ ਦਾ ਜਦੋਂ ਜੋ ਸਮਰਥਨ ਮਿਲ ਜਾਂਦਾ ਹੈ ਕਿਉਂਕਿ ਫੌਜ ਨੇ ਰਾਸ਼ਟਰਪਤੀ ਦਾ ਸਾਥ ਦੇਣ ਤੋਂ ਇਨਕਾਰ ਕਰ ਦਿੱਤਾ ਔਰ ਇਸੇ ਵਿੱਚ ਜੋ ਰਾਸ਼ਟਰਪਤੀ ਦੀ ਸਥਿਤੀ ਹੈ ਉਹ ਕਾਫੀ ਕਮਜ਼ੋਰ ਹੋ ਜਾਂਦੀ ਹੈ ਕਿਉਂਕਿ ਆਪਣੀ ਹੀ ਫੌਜ ਦੇ ਵੱਲੋਂ ਕੋਈ ਇਹਨਾਂ ਨੂੰ ਜੋ ਸਮਰਥਨ ਹੈ ਉਹ ਨਹੀਂ ਮਿਲਦਾ ਜਿਸ ਕਰਕੇ ਉਹਨਾਂ ਨੂੰ ਆਪਣਾ ਤਖਤਾ ਛੱਡਣਾ ਪਿਆ ਹੈ ਆਪਣੀ ਕੁਰਸੀ ਛੱਡਣੀ ਪਈ ਹੈ ਔਰ ਦੇਸ਼ ਛੱਡ ਕੇ ਫਰਾਰ ਹੋਣਾ ਪਿਆ ਜਦੋਂ ਵੀ ਕਿਸੇ ਦੇਸ਼ ਦੇ ਵਿੱਚ ਤਖਤਾ ਪਲਟ ਹੁੰਦਾ ਹੈ ਤਾਂ ਉੱਥੋਂ ਦੀ ਜੋ ਫੌਜ ਹੈ ਤਾਂ ਉਹ ਤੈਅ ਕਰਦੀ ਹੈ ਕਿ ਆਖਿਰ ਸੱਤਾ ਤੇ ਕੌਣ ਕਾਬਜ਼ ਹੋਵੇਗਾ ਕਿਉਂਕਿ ਅਸੀਂ ਹੋਰ ਵੀ ਦੇਸ਼ ਦੇਖੇ ਜਿੱਥੇ ਚਾਹੇ ਲੋਕਤੰਤਰ ਦੀ ਵਿਵਸਥਾ ਹੋਵੇ ਪਰ ਇਸ ਦੇ ਬਾਵਜੂਦ ਫੌਜ ਕਈ ਵਾਰੇ ਤੈਅ ਕਰਦੀ ਹੈ ਕਿ ਕਿਸ ਤਰੀਕੇ ਦੇ ਨਾਲ ਸੱਤਾ ਕਿਸ ਪਾਸੇ ਬੈਠੇਗੀ ਕਿਸ ਪਾਸੇ ਸਮਰਥਨ ਦੇਣਾ ਹੈ ਤਾਂ ਫੌਜ ਦਾ ਸਮਰਥਨ ਜਿਸ ਸਾਈਡ ਹੁੰਦਾ ਹੈ ਤਾਂ ਉਸੇ ਸਾਈਡ ਦੀ ਸਰਕਾਰ ਬਣਦੀ ਹੈ ਔਰ ਉਸੇ ਪਾਸੇ ਦੇ ਜੋ ਲੀਡਰ ਨੇ ਉਹ ਉੱਪਰ ਕੇ ਸਾਹਮਣੇ ਆਉਂਦੇ ਨੇ ਔਰ ਜੇਕਰ ਕੋਈ ਸਰਕਾਰ ਫੌਜ ਦਾ ਸਮਰਥਨ ਗਵਾ ਦਿੰਦੀ ਹੈ ਤਾਂ ਉੱਥੇ ਉਹਨਾਂ ਨੂੰ ਆਪਣੀ ਕੁਰਸੀ ਵੀ ਛੱਡਣੀ ਪੈਂਦੀ ਹੈ ਤਾਂ ਅਫਰੀਕੀ ਦੇਸ਼ ਮੈਡਾਗਾਸਕਰ ਦੇ ਵਿੱਚ ਤਖਤਾ ਪਲਟ ਹੋ ਚੁੱਕਾ ਇੱਕ ਹੋਰ ਤਖਤਾ ਪਲਟ ਦੁਨੀਆ ਦੇ ਵਿੱਚ ਲਗਾਤਾਰ ਇਸ ਤਰੀਕੇ ਦੇ ਪ੍ਰੋਟੈਸਟ ਦੇਖਣ ਨੂੰ ਮਿਲ ਰਹੇ ਨੇ ਜਦੋਂ ਜੈਂਜੀ ਦੇ ਵੱਲੋਂ ਜੋ ਪ੍ਰਦਰਸ਼ਨ ਹੈ ਉਸ ਦਾ ਜਿੰਮਾ ਸੰਭਾਲਿਆ ਜਾਂਦਾ ਹੈ ਕਿਸੇ ਮੁੱਦੇ ਨੂੰ ਲੈ ਕੇ ਸਾਹਮਣੇ ਆਉਂਦੇ ਨੇ ਔਰ ਤਖਤਾ ਪਲਟ ਕਰਨ ਤੱਕ ਗੱਲ ਚੱਲੀ ਜਾਂਦੀ ਹੈ ਔਰ ਉਸ ਤੋਂ ਬਾਅਦ ਉਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਦੋਂ ਰਾਸ਼ਟਰਪਤੀ ਭਵਨ ਦੇ ਵਿੱਚ ਦਾਖਲ ਹੁੰਦੇ ਨੇ ਪ੍ਰਧਾਨ ਮੰਤਰੀ ਆਵਾਸ ਦੇ ਵਿੱਚ ਦਾਖਲ ਹੁੰਦੇ ਨੇ ਔਰ ਉੱਥੇ ਜਾ ਕੇ ਇਹਨਾਂ ਦੇ ਵੱਲੋਂ ਤੋੜਪੰਨ ਕੀਤੀ ਜਾਂਦੀ ਹੈ ਉਸੇ ਤਰੀਕੇ ਦੀਆਂ ਤਸਵੀਰਾਂ ਹੁਣ ਮੈਡਾਗਾਸਕਰ ਤੋਂ ਸਾਹਮਣੇ ਆ ਰਹੀਆਂ ਨੇ ਪ੍ਰੋਟੈਸਟ ਲਗਾਤਾਰ ਨੌਜਵਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ ਪਰ ਇਸ ਪ੍ਰੋਟੈਸਟ ਨੂੰ ਲੈ ਕੇ ਸਰਕਾਰ ਕੋਈ ਗੰਭੀਰਤਾ ਨਹੀਂ ਦਿਖਾ ਰਹੀ ਸੀ ਔਰ ਇਸੇ ਦੇ ਚੱਲਦੇ ਇਹ ਜਦੋਂ ਪ੍ਰੋਟੈਸਟ ਹੋਰ ਵੱਧ ਜਾਂਦਾ ਹੈ ਤਾਂ ਫੌਜ ਦਾ ਵੀ ਸਮਰਥਨ ਮਿਲ ਜਾਂਦਾ ਹੈ ਜਿਸ ਤੋਂ ਬਾਅਦ ਉੱਥੋਂ ਦਾ ਜੋ ਰਾਸ਼ਟਰਪਤੀ ਹੈ ਤਾਂ ਉਸ ਨੂੰ ਦੇਸ਼ ਛੱਡ ਕੇ ਭੱਜਣਾ ਪਿਆ ਇਹ ਵੱਡੀ ਖਬਰ ਹੈ ਦੱਸਦੀ ਹੈ ਕਿ ਮਿਲਟਰੀ ਜਹਾਜ਼ਾਂ ਹੀ ਫਰਾਂਸ ਭੱਜਣ ਦੀਆਂ ਖਬਰਾਂ ਨੇ ਮੈਡਾਗਾਸਕਰ ਦੇ ਜੋ ਰਾਸ਼ਟਰਪਤੀ ਹੈ ਔਰ ਜੋ ਖਬਰਾਂ ਨਿਕਲ ਕੇ ਉੱਥੋਂ ਦੀਆਂ ਸਾਹਮਣੇ ਆ ਰਹੀਆਂ ਨੇ ਜੋ ਵਿਰੋਧੀ ਪਾਰਟੀਆਂ ਨੇ ਉਹਨਾਂ ਦੇ ਵੱਲੋਂ ਦਾਬਾ ਕੀਤਾ ਗਿਆ ਹੈ ਦਾਵਾ ਕੀਤਾ ਗਿਆ ਹੈ ਕਿ ਰਾਸ਼ਟਰਪਤੀ ਐਂਟਰੀ ਰਾਜੋ ਐਲੀਨਾ ਦੇ ਛੱਡ ਕੇ ਫਰਾਰ ਹੋ ਚੁੱਕੇ ਨੇ ਔਰ ਸੰਸਦ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਸਟੇਨੀ ਰਿੰਦੀਆਰਨਾ ਸੋਲੋਨਿਕੋ ਨੇ ਦੱਸਿਆ ਕਿ ਫੌਜ ਦਾ ਪ੍ਰਦਰਸ਼ਨਕਾਰੀਆਂ ਨੂੰ ਸਮਰਥਨ ਮਿਲਣ ਤੋਂ ਬਾਅਦ ਰਾਸ਼ਟਰਪਤੀ ਨੂੰ ਦੇਸ਼ ਛੱਡਣਾ ਪਿਆ ਹੈ ਔਰ ਐਤਵਾਰ ਨੂੰ ਹੀ ਉਹ ਦੇਸ਼ ਛੱਡ ਕੇ ਇੱਥੋਂ ਜਾ ਚੁੱਕੇ ਨੇ ਫਿਲਹਾਲ ਉਹ ਕਿੱਥੇ ਨੇ ਇਸ ਦੀ ਜਾਣਕਾਰੀ ਕਿਸੇ ਨੂੰ ਨਹੀਂ ਹੈ ਮੈਡਾਗਾਸਕਰ ਦੇ ਵਿੱਚ ਬੀਤੇ ਕਾਫੀ ਸਮੇਂ ਤੋਂ ਪਾਣੀ ਅਤੇ ਬਿਜਲੀ ਦੀ ਕਮੀ ਸੀ ਜਿਸ ਦੇ ਕਰਕੇ 25 ਸਤੰਬਰ ਨੂੰ ਪੂਰੇ ਦੇਸ਼ ਦੇ ਵਿੱਚ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਜਾਂਦੇ ਨੇ ਔਰ ਇਸ ਤੋਂ ਪਹਿਲਾਂ ਜੋ ਪ੍ਰੈਜ਼ੀਡੈਂਟ ਆਫਿਸ ਹੈ ਉਸ ਦੇ ਵੱਲੋਂ ਕਿਹਾ ਗਿਆ ਕਿ ਰਾਸ਼ਟਰਪਤੀ ਰੋਜੋ ਐਲਿਨਾ ਸੋਮਵਾਰ ਰਾਤ ਦੇਸ਼ ਨੂੰ ਸੰਬੋਧਨ ਕਰਨਗੇ ਔਰ ਉੱਥੇ ਦੇਸ਼ ਨੂੰ ਸੰਬੋਧਿਤ ਕਰਕੇ ਇਸ ਜੋ ਸਮੱਸਿਆ ਹੈ ਉਸ ਨੂੰ ਸੰਬੋਧਨ ਕਰਨਗੇ ਔਰ ਇਸ ਦੇ ਹੱਲ ਬਾਰੇ ਕੋਈ ਗੱਲ ਕਰਨਗੇ ਪਰ ਉਸ ਤੋਂ ਪਹਿਲਾਂ ਹੀ ਇਹ ਪ੍ਰਦਰਸ਼ਨ ਕਾਫੀ ਵੱਧ ਜਾਂਦਾ ਹੈ ਜਿਸ ਕਰਕੇ ਰਾਸ਼ਟਰਪਤੀ ਨੂੰ ਦੇਸ਼ ਛੱਡਣਾ ਪਿਆ ਹੈ ਫ੍ਰਾਂਸੀਸੀ ਦਾ ਜੋ ਮਿਲਟਰੀ ਜਹਾਜ਼ ਹੈ ਉਸ ਦੇ ਰਾਹੀਂ ਇਹਨਾਂ ਨੂੰ ਦੇਸ਼ ਛੱਡ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਫ੍ਰਾਂਸੀਸੀ ਰੇਡੀਓ ਆਰਐਫਆਈ ਨੇ ਦੱਸਿਆ ਕਿ ਰਾਸ਼ਟਰਪਤੀ ਜੋ ਉੱਥੋਂ ਦੇ ਰਾਸ਼ਟਰਪਤੀ ਨੇ ਬੈਂਕਰੋ ਤੇ ਉਹਨਾਂ ਦੇ ਨਾਲ ਸਮਝੌਤਾ ਕੀਤਾ ਸੀ ਔਰ ਇਸੇ ਦੇ ਚੱਲਦੇ ਉਹ ਉਹ ਦੇਸ਼ ਛੱਡ ਕੇ ਫ੍ਰਾਂਸ ਫਰਾਰ ਹੋ ਚੁੱਕੇ ਨੇ ਤਾਂ ਸੂਤਰਾਂ ਦੇ ਮੁਤਾਬਕ ਫ੍ਰਾਂਸੀਸੀ ਫੌਜ ਦਾ ਇੱਕ ਕਾਸਾ ਜਹਾਜ਼ ਐਤਵਾਨ ਨੂੰ ਮੜਾ ਗਿਆ ਜੋ ਮੜਾ ਗਿਆ ਮੈਡਾਗਾਸਕਰ ਦੇ ਸੈਂਟੇਮੇਰੀ 에어ਪੋਰਟ ਤੇ ਉਤਰਦਾ ਹੈ ਔਰ ਇਸੇ ਜਹਾਜ਼ ਦੇ ਰਾਹੀਂ ਉੱਥੋਂ ਉਹ ਫਰਾਰ ਹੁੰਦੇ ਨੇ ਤਾਂ ਇਹ ਲਗਾਤਾਰ ਪ੍ਰੋਟੈਸਟ ਜੋ ਜੈਂਜੀ ਦੇ ਵੱਲੋਂ ਕੀਤੇ ਜਾ ਰਹੇ ਨੇ ਤਾਂ ਉੱਥੇ ਇਹ ਹੁਣ ਮੈਡਾਗਾਸਕਰ ਦੇ ਵਿੱਚ ਪ੍ਰੋਟੈਸਟ ਦੇਖ ਨੂੰ ਮਿਲਿਆ ਇਸ ਤੋਂ ਪਹਿਲਾਂ ਨੇਪਾਲ ਦੇ ਵਿੱਚ ਉਸ ਤੋਂ ਪਹਿਲਾਂ ਅ ਕਈ ਦੇਸ਼ਾਂ ਦੇ ਵਿੱਚ ਅਸੀਂ ਪ੍ਰੋਟੈਸਟ ਦੇਖ ਚੁੱਕੇ ਹਾਂ ਇੱਕੋ ਤਰੀਕੇ ਦਾ ਤਾਣਾ ਬਾਣਾ ਇਹਨਾਂ ਪ੍ਰੋਟੈਸਟ ਦਾ ਦੇਖਣ ਨੂੰ ਮਿਲਦਾ ਹੈ ਕਿਸੇ ਗੱਲ ਨੂੰ ਲੈ ਕੇ ਵਿਰੋਧ ਭੜਕਦਾ ਹੈ ਔਰ ਸਾਰੇ ਜੋ ਦੇਸ਼ ਹੈ ਉਹ ਇਕੱਠਾ ਹੋ ਜਾਂਦਾ ਹੈ ਜਿਸ ਤੋਂ ਬਾਅਦ ਜੋ ਸਰਕਾਰ ਹੈ ਉੱਥੋਂ ਨੂੰ ਭਾਜੜਾ ਪਾ ਦਿੱਤੀਆਂ ਜਾਂਦੀਆਂ ਨੇ ਨੇਪਾਲ ਦੀਆਂ ਅਸੀਂ ਤਸਵੀਰਾਂ ਦੇਖੀਆਂ ਕਿਸ ਤਰੀਕੇ ਦੇ ਨਾਲ ਉੱਥੋਂ ਦੇ ਜੋ ਮੰਤਰੀ ਸੀ ਉਹਨਾਂ ਨੂੰ ਲੋਕਾਂ ਨੇ ਸੜਕਾਂ ਦੇ ਉੱਤੇ ਡੜਾਇਆ ਉੱਥੋਂ ਦੇ ਜਿਹ ਵੱਡੇ ਲੀਡਰ ਸੀ ਤਾਂ ਉਹਨਾਂ ਨੂੰ ਕੁਟਮਾਰ ਉਹਨਾਂ ਦੇ ਨਾਮ ਕੀਤੀ ਗਈ ਔਰ ਉੱਥੋਂ ਉਹਨਾਂ ਨੂੰ ਭਜਾ ਦਿੱਤਾ ਗਿਆ ਔਰ ਇਸੇ ਨੂੰ ਲੈ ਕੇ ਕਈ ਤਰ੍ਹਾਂ ਦੇ ਪ੍ਰੋਟੈਸਟ ਅੱਗੇ ਵੀ ਦੇਖਣ ਨੂੰ ਮਿਲ ਰਹੇ ਨੇ ਮੈਡਾਗਾਸਕਰ ਦੇ ਵਿੱਚ ਵੀ ਇਹ ਪ੍ਰੋਟੈਸਟ ਜੰਜੀ ਦੇ ਵੱਲੋਂ ਹੀ ਸੰਭਾਲਿਆ ਗਿਆ ਸੀ ਔਰ ਫੌਜ ਦਾ ਜਦੋਂ ਪ੍ਰੋਟੈ ਜੋ ਸਮਰਥਨ ਮਿਲ ਜਾਂਦਾ ਹੈ ਕਿਉਂਕਿ ਫੌਜ ਨੇ ਰਾਸ਼ਟਰਪਤੀ ਦਾ ਸਾਥ ਦੇਣ ਤੋਂ ਇਨਕਾਰ ਕਰ ਦਿੱਤਾ ਔਰ ਇਸੇ ਵਿੱਚ ਜੋ ਰਾਸ਼ਟਰਪਤੀ ਦੀ ਸਥਿਤੀ ਹੈ ਉਹ ਕਾਫੀ ਕਮਜ਼ੋਰ ਹੋ ਜਾਂਦੀ ਹੈ ਕਿਉਂਕਿ ਆਪਣੀ ਹੀ ਫੌਜ ਦੇ ਵੱਲੋਂ ਕੋਈ ਇਹਨਾਂ ਨੂੰ ਜੋ ਸਮਰਥਨ ਹੈ ਉਹ ਨਹੀਂ ਮਿਲਦਾ ਜਿਸ ਕਰਕੇ ਉਹਨਾਂ ਨੂੰ ਆਪਣਾ ਤਖਤਾ ਛੱਡਣਾ ਪਿਆ ਏ ਆਪਣੀ ਕੁਰਸੀ ਛੱਡਣੀ ਪਈ ਏ ਔਰ ਦੇਸ਼ ਛੱਡ ਕੇ ਫਰਾਰ ਹੋਣਾ ਪਿਆ ਜਦੋਂ ਵੀ ਕਿਸੇ ਦੇਸ਼ ਦੇ ਵਿੱਚ ਤਖਤਾ ਪਲਟ ਹੁੰਦਾ ਹੈ ਤਾਂ ਉੱਥੋਂ ਦੀ ਜੋ ਫੌਜ ਹੈ ਤਾਂ ਉਹ ਤੈਅ ਕਰਦੀ ਹੈ ਕਿ ਆਖਿਰ ਸੱਤਾ ਤੇ ਕੌਣ ਕਾਬਜ਼ ਹੋਵੇਗਾ ਕਿਉਂਕਿ ਅਸੀਂ ਹੋਰ ਵੀ ਦੇਸ਼ ਦੇਖੇ ਜਿੱਥੇ ਚਾਹੇ ਲੋਕਤੰਤਰ ਦੀ ਵਿਵਸਥਾ ਹੋਵੇ ਪਰ ਇਸ ਦੇ ਬਾਵਜੂਦ ਫੌਜ ਕਈ ਵਾਰ ਇਹ ਤੈਅ ਕਰਦੀ ਹੈ ਕਿ ਕਿਸ ਤਰੀਕੇ ਦੇ ਨਾਲ ਸੱਤਾ ਕਿਸ ਪਾਸੇ ਬੈਠੇਗੀ ਕਿਸ ਪਾਸੇ ਸਮਰਥਨ ਦੇਣਾ ਹੈ ਤਾਂ ਫੌਜ ਦਾ ਸਮਰਥਨ ਜਿਸ ਸਾਈਡ ਹੁੰਦਾ ਹੈ ਤਾਂ ਉਸੇ ਸਾਈਡ ਦੀ ਸਰਕਾਰ ਬਣਦੀ ਹੈ ਔਰ ਉਸੇ ਪਾਸੇ ਦੇ ਜੋ ਲੀਡਰ ਨੇ ਉਹ ਉੱਪਰ ਕੇ ਸਾਹਮਣੇ ਆਉਂਦੇ ਨੇ ਔਰ ਜੇਕਰ ਕੋਈ ਸਰਕਾਰ ਫੌਜ ਦਾ ਸਮਰਥਨ ਗਵਾ ਦਿੰਦੀ ਹੈ ਤਾਂ ਉੱਥੇ ਉਹਨਾਂ ਨੂੰ ਆਪਣੀ ਕੁਰਸੀ ਵੀ ਛੱਡਣੀ ਪੈਂਦੀ ਹੈ ਤਾਂ ਅਫਰੀਕੀ ਦੇਸ਼ ਮੈਡਾਗਾਸਕਰ ਦੇ ਵਿੱਚ ਤਕਤਾ ਪਲਟ ਹੋ ਚੁੱਕਾ ਹੈ ਇੱਕ ਹੋਰ ਤਕਤਾ ਪਲਟ ਦੁਨੀਆ ਦੇ ਵਿੱਚ ਲਗਾਤਾਰ ਇਸ ਤਰੀਕੇ ਦੇ ਪ੍ਰੋਟੈਸਟ ਦੇਖਣ ਨੂੰ ਮਿਲ ਰਹੇ ਨੇ ਜਦੋਂ ਜੈਂਜੀ ਦੇ ਵੱਲੋਂ ਜੋ ਪ੍ਰਦਰਸ਼ਨ ਹੈ ਉਸ ਦਾ ਜਿੰਮਾ ਸੰਭਾਲਿਆ ਜਾਂਦਾ ਹੈ ਕਿਸੇ ਮੁੱਦੇ ਨੂੰ ਲੈ ਕੇ ਸਾਹਮਣੇ ਆਉਂਦੇ ਨੇ ਔਰ ਤਕਤਾ ਪਲਟ ਕਰਨ ਤੱਕ ਗੱਲ ਚੱਲੀ ਜਾਂਦੀ ਹੈ ਔਰ ਉਸ ਤੋਂ ਬਾਅਦ ਉਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਦੋਂ ਰਾਸ਼ਟਰਪਤੀ ਭਵਨ ਦੇ ਵਿੱਚ ਦਾਖਲ ਹੁੰਦੇ ਨੇ ਪ੍ਰਧਾਨ ਮੰਤਰੀ ਆਵਾਸ ਦੇ ਵਿੱਚ ਦਾਖਲ ਹੁੰਦੇ ਨੇ ਔਰ ਉੱਥੇ ਜਾ ਕੇ ਇਹਨਾਂ ਦੇ ਵੱਲੋਂ ਤੋੜਪੰਨ ਕੀਤੀ ਜਾਂਦੀ ਹੈ ਉਸੇ ਤਰੀਕੇ ਦੀਆਂ ਤਸਵੀਰਾਂ ਹੁਣ ਮੈਡਾਗਾਸਕਰ ਤੋਂ ਸਾਹਮਣੇ ਆ ਰਹੀਆਂ ਨੇ ਪ੍ਰੋਟੈਸਟ ਲਗਾਤਾਰ ਨੌਜਵਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ ਪਰ ਇਸ ਪ੍ਰੋਟੈਸਟ ਨੂੰ ਲੈ ਕੇ ਸਰਕਾਰ ਕੋਈ ਗੰਭੀਰਤਾ ਨਹੀਂ ਦਿਖਾ ਰਹੀ ਸੀ ਔਰ ਇਸੇ ਦੇ ਚੱਲਦੇ ਇਹ ਜਦੋਂ ਪ੍ਰੋਟੈਸਟ ਹੋਰ ਵੱਧ ਜਾਂਦਾ ਹੈ ਤਾਂ ਫੌਜ ਦਾ ਵੀ ਸਮਰਥਨ ਮਿਲ ਜਾਂਦਾ ਹੈ ਜਿਸ ਤੋਂ ਬਾਅਦ ਉੱਥੋਂ ਦਾ ਜੋ ਰਾਸ਼ਟਰਪਤੀ ਹੈ ਤਾਂ ਉਸ ਨੂੰ ਦੇਸ਼ ਛੱਡ ਕੇ ਭੱਜਣਾ ਪਿਆ ਹੈ ਵੱਡੀ ਖਬਰ ਹੈ ਦੱਸਦੀ ਕਿ ਮਿਲਟਰੀ ਜਹਾਜ਼ਾਂ ਹੀ ਫਰਾਂਸ ਭੱਜਣ ਦੀਆਂ ਖਬਰਾਂ ਨੇ ਮੈਡਾਗਾਸਕਰ ਦੇ ਜੋ ਰਾਸ਼ਟਰਪਤੀ ਹੈ ਔਰ ਜੋ ਖਬਰਾਂ ਨਿਕਲ ਕੇ ਉੱਥੋਂ ਦੀਆਂ ਸਾਹਮਣੇ ਆ ਰਹੀਆਂ ਨੇ ਜੋ ਵਿਰੋਧੀ ਪਾਰਟੀਆਂ ਨੇ ਉਹਨਾਂ ਦੇ ਵੱਲੋਂ ਦਾਬਾ ਕੀਤਾ ਗਿਆ ਹੈ ਦਾਵਾ ਕੀਤਾ ਗਿਆ ਹੈ ਕਿ ਰਾਸ਼ਟਰਪਤੀ ਐਂਟਰੀ ਰਾਜੋ ਐਲਿਨਾ ਦੇ ਛੱਡ ਕੇ ਫਰਾਰ ਹੋ ਚੁੱਕੇ ਨੇ ਔਰ ਸੰਸਦ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਸਟੇਨੀ ਰਿੰਦਿਆਰਨਾ ਸੋਲੋਨਿਕੋ ਨੇ ਦੱਸਿਆ ਕਿ ਫੌਜ ਦਾ ਪ੍ਰਦਰਸ਼ਨ ਕਰਾਰੀਆਂ ਨੂੰ ਸਮਰਥਨ ਮਿਲਣ ਤੋਂ ਬਾਅਦ ਰਾਸ਼ਟਰਪਤੀ ਨੂੰ ਦੇਸ਼ ਛੱਡਣਾ ਪਿਆ ਹੈ ਔਰ ਐਤਵਾਰ ਨੂੰ ਹੀ ਉਹ ਦੇਸ਼ ਛੱਡ ਕੇ ਇੱਥੋਂ ਜਾ ਚੁੱਕੇ ਨੇ ਫਿਲਹਾਲ ਉਹ ਕਿੱਥੇ ਨੇ ਇਸ ਦੀ ਜਾਣਕਾਰੀ ਕਿਸੇ ਨੂੰ ਨਹੀਂ ਹੈ ਮੈਡਾਗਾਸਕਰ ਦੇ ਵਿੱਚ ਬੀਤੇ ਕਾਫੀ ਸਮੇਂ ਤੋਂ ਪਾਣੀ ਅਤੇ ਬਿਜਲੀ ਦੀ ਕਮੀ ਸੀ ਜਿਸ ਦੇ ਕਰਕੇ 25 ਸਤੰਬਰ ਨੂੰ ਪੂਰੇ ਦੇਸ਼ ਦੇ ਵਿੱਚ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਜਾਂਦੇ ਨੇ ਔਰ ਇਸ ਤੋਂ ਪਹਿਲਾਂ ਜੋ ਪ੍ਰੈਜ਼ੀਡੈਂਟ ਆਫਿਸ ਹੈ ਉਸ ਦੇ ਵੱਲੋਂ ਕਿਹਾ ਗਿਆ ਕਿ ਰਾਸ਼ਟਰਪਤੀ ਰੋਜੋ ਐਲਿਨਾ ਸੋਮਵਾਰ ਰਾਤ ਦੇਸ਼ ਨੂੰ ਸੰਬੋਧਨ ਕਰਨਗੇ ਔਰ ਉੱਥੇ ਦੇਸ਼ ਨੂੰ ਸੰਬੋਧਿਤ ਕਰਕੇ ਇਸ ਜੋ ਸਮੱਸਿਆ ਹੈ ਉਸ ਨੂੰ ਸੰਬੋਧਨ ਕਰਨਗੇ ਔਰ ਇਸ ਦੇ ਹੱਲ ਬਾਰੇ ਕੋਈ ਗੱਲ ਕਰਨਗੇ ਪਰ ਉਸ ਤੋਂ ਪਹਿਲਾਂ ਹੀ ਇਹ ਪ੍ਰਦਰਸ਼ਨ ਕਾਫੀ ਵੱਧ ਜਾਂਦਾ ਹੈ ਜਿਸ ਕਰਕੇ ਰਾਸ਼ਟਰਪਤੀ ਨੂੰ ਦੇਸ਼ ਛੱਡਣਾ ਪਿਆ ਹੈ ਫ੍ਰਾਂਸੀਸੀ ਦਾ ਜੋ ਮਿਲਟਰੀ ਜਾਜ ਹੈ ਉਸ ਦੇ ਰਾਹੀਂ ਇਹਨਾਂ ਨੂੰ ਦੇਸ਼ ਛੱਡ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਫ੍ਰਾਂਸੀਸੀ ਰੇਡੀਓ ਆਰਐਫਆਈ ਨੇ ਦੱਸਿਆ ਕਿ ਰਾਸ਼ਟਰਪਤੀ ਜੋ ਉੱਥੋਂ ਦੇ ਰਾਸ਼ਟਰਪਤੀ ਨੇ ਬੈਂਕਰੋ ਤੇ ਉਹਨਾਂ ਦੇ ਨਾਲ ਸਮਝੌਤਾ ਕੀਤਾ ਸੀ ਔਰ ਇਸੇ ਦੇ ਚੱਲਦੇ ਉਹ ਉਹ ਦੇਸ਼ ਛੱਡ ਕੇ ਫਰਾਂਸ ਫਰਾਰ ਹੋ ਚੁੱਕੇ ਨੇ ਤਾਂ ਸੂਤਰਾਂ ਦੇ ਮੁਤਾਬਕ ਫ੍ਰਾਂਸੀਸੀ ਫੌਜ ਦਾ ਇੱਕ ਕਾਸਾ ਜਹਾਜ਼ ਐਤਵਾਰ ਨੂੰ ਮਾਡਾਗਾਸਕਰ ਜੋ ਮਾਡਾਗਾਸਕਰ ਦੇ ਸੈਂਟੇਮੇਰੀ 에ਅਰਪੋਰਟ ਤੇ ਉਤਰਦਾ ਹੈ ਔਰ ਇਸੇ ਜਹਾਜ਼ ਦੇ ਰਾਹੀਂ ਉਥੋਂ ਉਹ ਫਰਾਰ ਹੁੰਦੇ ਨੇ ਤਾਂ ਇਹ ਲਗਾਤਾਰ ਪ੍ਰੋਟੈਸਟ ਜੋ ਜੈਂਜੀ ਦੇ ਵੱਲੋਂ ਕੀਤੇ ਜਾ ਰਹੇ ਨੇ ਤਾਂ ਉਥੇ ਇਹ ਹੁਣ ਮਾਡਾਗਾਸਕਰ ਦੇ ਵਿੱਚ ਪ੍ਰੋਟੈਸਟ ਦੇਖ ਨੂੰ ਮਿਲਿਆ ਇਸ ਤੋਂ ਪਹਿਲਾਂ ਨੇਪਾਲ ਦੇ ਵਿੱਚ ਉਸ ਤੋਂ ਪਹਿਲਾਂ ਅ ਕਈ ਦੇਸ਼ਾਂ ਦੇ ਵਿੱਚ ਅਸੀਂ ਪ੍ਰੋਟੈਸਟ ਦੇਖ ਚੁੱਕੇ ਹਾਂ ਇੱਕੋ ਤਰੀਕੇ ਦਾ ਟਾਣਾ ਬਾਣਾ ਇਹਨਾਂ ਪ੍ਰੋਟੈਸਟ ਦਾ ਦੇਖੋ ਨੂੰ ਮਿਲਦਾ ਹੈ ਕਿਸੇ ਗੱਲ ਨੂੰ ਲੈ ਕੇ ਵਿਰੋਧ ਭੜਕਦਾ ਹੈ ਔਰ ਸਾਰੇ ਜੋ ਦੇਸ਼ ਹੈ ਉਹ ਇਕੱਠਾ ਹੋ ਜਾਂਦਾ ਜਿਸ ਤੋਂ ਬਾਅਦ ਜੋ ਸਰਕਾਰ ਹੈ ਉੱਥੋਂ ਨੂੰ ਭਾਜੜਾ ਪਾ ਦਿੱਤੀਆਂ ਜਾਂਦੀਆਂ ਨੇ ਨੇਪਾਲ ਦੀਆਂ ਅਸੀਂ ਤਸਵੀਰਾਂ ਦੇਖੀਆਂ ਕਿਸ ਤਰੀਕੇ ਦੇ ਨਾਲ ਉੱਥੋਂ ਦੇ ਜੋ ਮੰਤਰੀ ਸੀ ਉਹਨਾਂ ਨੂੰ ਲੋਕਾਂ ਨੇ ਸੜਕਾਂ ਦੇ ਉੱਤੇ ਦੁੜਾਇਆ ਉੱਥੋਂ ਦੇ ਜ ਵੱਡੇ ਲੀਡਰ ਸੀ ਤਾਂ ਉਹਨਾਂ ਨੂੰ ਕੁੱਟ ਮਾਰ ਉਹਨਾਂ ਦੇ ਨਾਲ ਕੀਤੀ ਗਈ ਔਰ ਉੱਥੋਂ ਉਹਨਾਂ ਨੂੰ ਭਜਾ ਦਿੱਤਾ ਗਿਆ ਔਰ ਇਸੇ ਨੂੰ ਲੈ ਕੇ ਕਈ ਤਰ੍ਹਾਂ ਦੇ ਪ੍ਰੋਟੈਸਟ ਅੱਗੇ ਵੀ ਦੇਖਣ ਨੂੰ ਮਿਲ ਰਹੇ ਨੇ ਮੈਡਾਗਾਸਕਰ ਦੇ ਵਿੱਚ ਵੀ ਇਹ ਪ੍ਰੋਟੈਸਟ ਜੰਜੀ ਦੇ ਵੱਲੋਂ ਹੀ ਸੰਭਾਲਿਆ ਗਿਆ ਸੀ ਔਰ ਫੌਜ ਦਾ ਜਦੋਂ ਜੋ ਸਮਰਥਨ ਮਿਲ ਜਾਂਦਾ ਹੈ ਕਿਉਂਕਿ ਫੌਜ ਨੇ ਰਾਸ਼ਟਰਪਤੀ ਦਾ ਸਾਥ ਦੇਣ ਤੋਂ ਇਨਕਾਰ ਕਰ ਦਿੱਤਾ ਔਰ ਇਸੇ ਵਿੱਚ ਜੋ ਰਾਸ਼ਟਰਪਤੀ ਦੀ ਸਥਿਤੀ ਹੈ ਉਹ ਕਾਫੀ ਕਮਜ਼ੋਰ ਹੋ ਜਾਂਦੀ ਹੈ ਕਿਉਂਕਿ ਆਪਣੀ ਹੀ ਫੌਜ ਦੇ ਵੱਲੋਂ ਕੋਈ ਇਹਨਾਂ ਨੂੰ ਜੋ ਸਮਰਥਨ ਹੈ ਉਹ ਨਹੀਂ ਮਿਲਦਾ ਜਿਸ ਕਰਕੇ ਉਹਨਾਂ ਨੂੰ ਆਪਣਾ ਤਖਤਾ ਛੱਡਣਾ ਪਿਆ ਹੈ ਆਪਣੀ ਕੁਰਸੀ ਛੱਡਣੀ ਪਈ ਹੈ ਔਰ ਦੇਸ਼ ਛੱਡ ਕੇ ਫਰਾਰ ਹੋਣਾ ਪਿਆ ਜਦੋਂ ਵੀ ਕਿਸੇ ਦੇਸ਼ ਦੇ ਵਿੱਚ ਤਖਤਾ ਪਲਟ ਹੁੰਦਾ ਹੈ ਤਾਂ ਉੱਥੋਂ ਦੀ ਜੋ ਫੌਜ ਹੈ ਤਾਂ ਉਹ ਤੈਅ ਕਰਦੀ ਹੈ ਕਿ ਆਖਿਰ ਸੱਤਾ ਤੇ ਕੌਣ ਕਾਬਜ਼ ਹੋਵੇਗਾ ਕਿਉਂਕਿ ਅਸੀਂ ਹੋਰ ਵੀ ਦੇਸ਼ ਦੇਖੇ ਜਿੱਥੇ ਚਾਹੇ ਲੋਕਤੰਤਰ ਦੀ ਵਿਵਸਥਾ ਹੋਵੇ ਪਰ ਇਸ ਦੇ ਬਾਵਜੂਦ ਫੌਜ ਕਈ ਵਾਰ ਇਹ ਤੈਅ ਕਰਦੀ ਹੈ ਕਿ ਕਿਸ ਤਰੀਕੇ ਦੇ ਨਾਲ ਸੱਤਾ ਕਿਸ ਪਾਸੇ ਬੈਠੇਗੀ ਕਿਸ ਪਾਸੇ ਸਮਰਥਨ ਦੇਣਾ ਹੈ ਤਾਂ ਫੌਜ ਦਾ ਸਮਰਥਨ ਜਿਸ ਸਾਈਡ ਹੁੰਦਾ ਹੈ ਤਾਂ ਉਸੇ ਸਾਈਡ ਦੀ ਸਰਕਾਰ ਬਣਦੀ ਹੈ ਔਰ ਉਸੇ ਪਾਸੇ ਦੇ ਜੋ ਲੀਡਰ ਨੇ ਉਹ ਉੱਪਰ ਕੇ ਸਾਹਮਣੇ ਆਉਂਦੇ ਨੇ ਔਰ ਜੇਕਰ ਕੋਈ ਸਰਕਾਰ ਫੌਜ ਦਾ ਸਮਰਥਨ ਗਵਾ ਦਿੰਦੀ ਹੈ ਤਾਂ ਉੱਥੇ ਉਹਨਾਂ ਨੂੰ ਆਪਣੀ ਕੁਰਸੀ ਵੀ ਛੱਡਣੀ ਪੈਂਦੀ ਹੈ ਤਾਂ ਅਫਰੀਕੀ ਦੇਸ਼ ਮੈਡਾਗਾਸਕਰ ਦੇ ਵਿੱਚ ਤਕਤਾ ਪਲਟ ਹੋ ਚੁੱਕਾ ਹੈ ਇੱਕ ਹੋਰ ਤਕਤਾ ਪਲਟ ਦੁਨੀਆ ਦੇ ਵਿੱਚ ਲਗਾਤਾਰ ਇਸ ਤਰੀਕੇ ਦੇ ਪ੍ਰੋਟੈਸਟ ਦੇਖਣ ਨੂੰ ਮਿਲ ਰਹੇ ਨੇ ਜਦੋਂ ਜੰਜੀ ਦੇ ਵੱਲੋਂ ਜੋ ਪ੍ਰਦਰਸ਼ਨ ਹੈ ਉਸ ਦਾ ਜਿੰਮਾ ਸੰਭਾਲਿਆ ਜਾਂਦਾ ਹੈ ਕਿਸੇ ਮੁੱਦੇ ਨੂੰ ਲੈ ਕੇ ਸਾਹਮਣੇ ਆਉਂਦੇ ਨੇ ਔਰ ਤਕਤਾ ਪਲਟ ਕਰਨ ਤੱਕ ਗੱਲ ਚੱਲੀ ਜਾਂਦੀ ਹੈ ਔਰ ਉਸ ਤੋਂ ਬਾਅਦ ਉਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਦੋਂ ਰਾਸ਼ਟਰਪਤੀ ਭਵਨ ਦੇ ਵਿੱਚ ਦਾਖਲ ਹੁੰਦੇ ਨੇ ਪ੍ਰਧਾਨ ਮੰਤਰੀ ਆਵਾਸ ਦੇ ਵਿੱਚ ਦਾਖਲ ਹੁੰਦੇ ਨੇ ਔਰ ਉੱਥੇ ਜਾ ਕੇ ਇਹਨਾਂ ਦੇ ਵੱਲੋਂ ਤੋੜਪੰਨ ਕੀਤੀ ਜਾਂਦੀ ਹੈ ਉਸੇ ਤਰੀਕੇ ਦੀਆਂ ਤਸਵੀਰਾਂ ਹੁਣ ਮੈਡਾਗਾਸਕਰ ਤੋਂ ਸਾਹਮਣੇ ਆ ਰਹੀਆਂ ਨੇ ਪ੍ਰੋਟੈਸਟ ਲਗਾਤਾਰ ਨੌਜਵਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ ਪਰ ਇਸ ਪ੍ਰੋਟੈਸਟ ਨੂੰ ਲੈ ਕੇ ਸਰਕਾਰ ਕੋਈ ਗੰਭੀਰਤਾ ਨਹੀਂ ਦਿਖਾ ਰਹੀ ਸੀ ਔਰ ਇਸੇ ਦੇ ਚੱਲਦੇ ਜਦੋਂ ਪ੍ਰੋਟੈਸਟ ਹੋਰ ਵੱਧ ਜਾਂਦਾ ਹੈ ਤਾਂ ਫੌਜ ਦਾ ਵੀ ਸਮਰਥਨ ਮਿਲ ਜਾਂਦਾ ਹੈ ਜਿਸ ਤੋਂ ਬਾਅਦ ਉੱਥੋਂ ਦਾ ਜੋ ਰਾਸ਼ਟਰਪਤੀ ਹੈ ਤਾਂ ਉਸ ਨੂੰ ਦੇਸ਼ ਛੱਡ ਕੇ ਭੱਜਣਾ ਪਿਆ ਹੈ ਵੱਡੀ ਖਬਰ ਹੈ ਦੱਸਦੀ ਹੈ ਕਿ ਮਿਲਟਰੀ ਜਹਾਜ਼ ਰਾਹੀਂ ਫਰਾਂਸ ਭੱਜਣ ਦੀਆਂ ਖਬਰਾਂ ਨੇ ਮੈਡਾਗਾਸਕਰ ਦੇ ਜੋ ਰਾਸ਼ਟਰਪਤੀ ਹੈ ਔਰ ਜੋ ਖਬਰਾਂ ਨਿਕਲ ਕੇ ਉੱਥੋਂ ਦੀਆਂ ਸਾਹਮਣੇ ਆ ਰਹੀਆਂ ਨੇ ਜੋ ਵਿਰੋਧੀ ਪਾਰਟੀਆਂ ਨੇ ਉਹਨਾਂ ਦੇ ਵੱਲੋਂ ਦਾਬਾ ਕੀਤਾ ਗਿਆ ਹੈ ਦਾਵਾ ਕੀਤਾ ਗਿਆ ਹੈ ਕਿ ਰਾਸ਼ਟਰਪਤੀ ਐਂਟਰੀ ਰਾਜੋ ਐਲਿਨਾ ਦੇ ਛੱਡ ਕੇ ਫਰਾਰ ਹੋ ਚੁੱਕੇ ਨੇ ਔਰ ਸੰਸਦ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਸਟੇਨੀ ਰਿੰਦਿਆਰਨਾ ਸੋਲੋਨਿਕੋ ਨੇ ਦੱਸਿਆ ਕਿ ਫੌਜ ਦਾ ਪ੍ਰਦਰਸ਼ਨ ਕਰਾਰੀਆਂ ਨੂੰ ਸਮਰਥਨ ਮਿਲਣ ਤੋਂ ਬਾਅਦ ਰਾਸ਼ਟਰਪਤੀ ਨੂੰ ਦੇਸ਼ ਛੱਡਣਾ ਪਿਆ ਹੈ ਔਰ ਐਤਵਾਰ ਨੂੰ ਹੀ ਉਹ ਦੇਸ਼ ਛੱਡ ਕੇ ਇੱਥੋਂ ਜਾ ਚੁੱਕੇ ਨੇ ਫਿਲਹਾਲ ਉਹ ਕਿੱਥੇ ਨੇ ਇਸ ਦੀ ਜਾਣਕਾਰੀ ਕਿਸੇ ਨੂੰ ਨਹੀਂ ਹੈ ਮੈਡਾਗਾਸਕਰ ਦੇ ਵਿੱਚ ਬੀਤੇ ਕਾਫੀ ਸਮੇਂ ਤੋਂ ਪਾਣੀ ਅਤੇ ਬਿਜਲੀ ਦੀ ਕਮੀ ਸੀ ਜਿਸ ਦੇ ਕਰਕੇ 25 ਸਤੰਬਰ ਨੂੰ ਪੂਰੇ ਦੇਸ਼ ਦੇ ਵਿੱਚ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਜਾਂਦੇ ਨੇ ਔਰ ਇਸ ਤੋਂ ਪਹਿਲਾਂ ਜੋ ਪ੍ਰੈਜ਼ੀਡੈਂਟ ਆਫਿਸ ਹੈ ਉਸ ਦੇ ਵੱਲੋਂ ਕਿਹਾ ਗਿਆ ਕਿ ਰਾਸ਼ਟਰਪਤੀ ਰੋਜੋ ਐਲਿਨਾ ਸੋਮਵਾਰ ਰਾਤ ਦੇਸ਼ ਨੂੰ ਸੰਬੋਧਨ ਕਰਨਗੇ ਔਰ ਉੱਥੇ ਦੇਸ਼ ਨੂੰ ਸੰਬੋਧਿਤ ਕਰਕੇ ਇਸ ਜੋ ਸਮੱਸਿਆ ਹੈ ਉਸ ਨੂੰ ਸੰਬੋਧਨ ਕਰਨਗੇ ਔਰ ਇਸ ਦੇ ਹੱਲ ਬਾਰੇ ਕੋਈ ਗੱਲ ਕਰਨਗੇ ਪਰ ਉਸ ਤੋਂ ਪਹਿਲਾਂ ਹੀ ਇਹ ਪ੍ਰਦਰਸ਼ਨ ਕਾਫੀ ਵੱਧ ਜਾਂਦਾ ਹੈ ਜਿਸ ਕਰਕੇ ਰਾਸ਼ਟਰਪਤੀ ਨੂੰ ਦੇਸ਼ ਛੱਡਣਾ ਪਿਆ ਹੈ ਫ੍ਰਾਂਸੀਸੀ ਦਾ ਜੋ ਮਿਲਟਰੀ ਜਾਜ ਹੈ ਉਸ ਦੇ ਰਾਹੀਂ ਇਹਨਾਂ ਨੂੰ ਦੇਸ਼ ਛੱਡ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਫ੍ਰਾਂਸੀਸੀ ਰੇਡੀਓ ਆਰਐਫਆਈ ਨੇ ਦੱਸਿਆ ਕਿ ਰਾਸ਼ਟਰਪਤੀ ਜੋ ਉੱਥੋਂ ਦੇ ਰਾਸ਼ਟਰਪਤੀ ਨੇ ਬੈਂਕਰੋ ਤੇ ਉਹਨਾਂ ਦੇ ਨਾਲ ਸਮਝੌਤਾ ਕੀਤਾ ਸੀ ਔਰ ਇਸੇ ਦੇ ਚੱਲਦੇ ਉਹ ਉਹ ਦੇਸ਼ ਛੱਡ ਕੇ ਫ੍ਰਾਂਸ ਫਰਾਰ ਹੋ ਚੁੱਕੇ ਨੇ ਤਾਂ ਸੂਤਰਾਂ ਦੇ ਮੁਤਾਬਕ ਫ੍ਰਾਂਸੀਸੀ ਫੌਜ ਦਾ ਇੱਕ ਕਾਸਾ ਜਹਾਜ਼ ਐਤਵਾਰ ਨੂੰ ਮਾਡਾਗਾਸਕਰ ਜੋ ਮਾਡਾਗਾਸਕਰ ਦੇ ਸੈਂਟੇ ਮੈਰੀ 에ਅਰਪੋਰਟ ਤੇ ਉਤਰਦਾ ਹੈ ਔਰ ਇਸੇ ਜਹਾਜ਼ ਦੇ ਰਾਹੀਂ ਉਥੋਂ ਉਹ ਫਰਾਰ ਹੁੰਦੇ ਨੇ ਤਾਂ ਇਹ ਲਗਾਤਾਰ ਪ੍ਰੋਟੈਸਟ ਜੋ ਜੈਂਜੀ ਦੇ ਵੱਲੋਂ ਕੀਤੇ ਜਾ ਰਹੇ ਨੇ ਤਾਂ ਉਥੇ ਇਹ ਹੁਣ ਮਾਡਾਗਾਸਕਰ ਦੇ ਵਿੱਚ ਪ੍ਰੋਟੈਸਟ ਦੇਖ ਨੂੰ ਮਿਲਿਆ ਇਸ ਤੋਂ ਪਹਿਲਾਂ ਨੇਪਾਲ ਦੇ ਵਿੱਚ ਉਸ ਤੋਂ ਪਹਿਲਾਂ ਅ ਕਈ ਦੇਸ਼ਾਂ ਦੇ ਵਿੱਚ ਅਸੀਂ ਪ੍ਰੋਟੈਸਟ ਦੇਖ ਚੁੱਕੇ ਹਾਂ ਇੱਕੋ ਤਰੀਕੇ ਦਾ ਤਾਣਾ ਬਾਣਾ ਇਹਨਾਂ ਪ੍ਰੋਟੈਸਟ ਦਾ ਦੇਖੋ ਨੂੰ ਮਿਲਦਾ ਹੈ ਕਿਸੇ ਗੱਲ ਨੂੰ ਲੈ ਕੇ ਵਿਰੋਧ ਭੜਕਦਾ ਹੈ ਔਰ ਸਾਰੇ ਜੋ ਦੇਸ਼ ਹੈ ਉਹ ਇਕੱਠਾ ਹੋ ਜਾਂਦਾ ਜਿਸ ਤੋਂ ਬਾਅਦ ਜੋ ਸਰਕਾਰ ਹੈ ਉੱਥੋਂ ਨੂੰ ਭਾਜੜਾ ਪਾ ਦਿੱਤੀਆਂ ਜਾਂਦੀਆਂ ਨੇ ਨੇਪਾਲ ਦੀਆਂ ਅਸੀਂ ਤਸਵੀਰਾਂ ਦੇਖੀਆਂ ਕਿਸ ਤਰੀਕੇ ਦੇ ਨਾਲ ਉੱਥੋਂ ਦੇ ਜੋ ਮੰਤਰੀ ਸੀ ਉਹਨਾਂ ਨੂੰ ਲੋਕਾਂ ਨੇ ਸੜਕਾਂ ਦੇ ਉੱਤੇ ਦੁੜਾਇਆ ਉੱਥੋਂ ਦੇ ਜ ਵੱਡੇ ਲੀਡਰ ਸੀ ਤਾਂ ਉਹਨਾਂ ਨੂੰ ਕੁੱਟ ਮਾਰ ਉਹਨਾਂ ਦੇ ਨਾਲ ਕੀਤੀ ਗਈ ਔਰ ਉੱਥੋਂ ਉਹਨਾਂ ਨੂੰ ਭਜਾ ਦਿੱਤਾ ਗਿਆ ਔਰ ਇਸੇ ਨੂੰ ਲੈ ਕੇ ਕਈ ਤਰ੍ਹਾਂ ਦੇ ਪ੍ਰੋਟੈਸਟ ਅੱਗੇ ਵੀ ਦੇਖਣ ਨੂੰ ਮਿਲ ਰਹੇ ਨੇ ਮੈਡਾਗਾਸਕਰ ਦੇ ਵਿੱਚ ਵੀ ਇਹ ਪ੍ਰੋਟੈਸਟ ਜੈਂਜੀ ਦੇ ਵੱਲੋਂ ਹੀ ਸੰਭਾਲਿਆ ਗਿਆ ਸੀ ਔਰ ਫੌਜ ਦਾ ਜਦੋਂ ਪ੍ਰੋਟੈ ਜੋ ਸਮਰਥਨ ਮਿਲ ਜਾਂਦਾ ਹੈ ਕਿਉਂਕਿ ਫੌਜ ਨੇ ਰਾਸ਼ਟਰਪਤੀ ਦਾ ਸਾਥ ਦੇਣ ਤੋਂ ਇਨਕਾਰ ਕਰ ਦਿੱਤਾ ਔਰ ਇਸੇ ਵਿੱਚ ਜੋ ਰਾਸ਼ਟਰਪਤੀ ਦੀ ਸਥਿਤੀ ਹੈ ਉਹ ਕਾਫੀ ਕਮਜ਼ੋਰ ਹੋ ਜਾਂਦੀ ਹੈ ਕਿਉਂਕਿ ਆਪਣੀ ਹੀ ਫੌਜ ਦੇ ਵੱਲੋਂ ਕੋਈ ਇਹਨਾਂ ਨੂੰ ਜੋ ਸਮਰਥਨ ਹੈ ਉਹ ਨਹੀਂ ਮਿਲਦਾ ਜਿਸ ਕਰਕੇ ਉਹਨਾਂ ਨੂੰ ਆਪਣਾ ਤਖਤਾ ਛੱਡਣਾ ਪਿਆ ਹੈ ਆਪਣੀ ਕੁਰਸੀ ਛੱਡਣੀ ਪਈ ਹੈ ਔਰ ਦੇਸ਼ ਛੱਡ ਕੇ ਫਰਾਰ ਹੋਣਾ ਪਿਆ ਜਦੋਂ ਵੀ ਕਿਸੇ ਦੇਸ਼ ਦੇ ਵਿੱਚ ਤਖਤਾ ਪਲਟ ਹੁੰਦਾ ਹੈ ਤਾਂ ਉੱਥੋਂ ਦੀ ਜੋ ਫੌਜ ਹੈ ਤਾਂ ਉਹ ਤੈਅ ਕਰਦੀ ਹੈ ਕਿ ਆਖਿਰ ਸੱਤਾ ਤੇ ਕੌਣ ਕਾਬਜ਼ ਹੋਵੇਗਾ ਕਿਉਂਕਿ ਅਸੀਂ ਹੋਰ ਵੀ ਦੇਸ਼ ਦੇਖੇ ਜਿੱਥੇ ਚਾਹੇ ਲੋਕਤੰਤਰ ਦੀ ਵਿਵਸਥਾ ਹੋਵੇ ਪਰ ਇਸ ਦੇ ਬਾਵਜੂਦ ਫੌਜ ਕਈ ਵਾਰ ਇਹ ਤੈਅ ਕਰਦੀ ਹੈ ਕਿ ਕਿਸ ਤਰੀਕੇ ਦੇ ਨਾਲ ਸੱਤਾ ਕਿਸ ਪਾਸੇ ਬੈਠੇਗੀ ਕਿਸ ਪਾਸੇ ਸਮਰਥਨ ਦੇਣਾ ਹੈ ਤਾਂ ਫੌਜ ਦਾ ਸਮਰਥਨ ਜਿਸ ਸਾਈਡ ਹੁੰਦਾ ਹੈ ਤਾਂ ਉਸੇ ਸਾਈਡ ਦੀ ਸਰਕਾਰ ਬਣਦੀ ਹੈ ਔਰ ਉਸੇ ਪਾਸੇ ਦੇ ਜੋ ਲੀਡਰ ਨੇ ਉਹ ਉੱਪਰ ਕੇ ਸਾਹਮਣੇ ਆਉਂਦੇ ਨੇ ਔਰ ਜੇਕਰ ਕੋਈ ਸਰਕਾਰ ਫੌਜ ਦਾ ਸਮਰਥਨ ਗਵਾ ਦਿੰਦੀ ਹੈ ਤਾਂ ਉੱਥੇ ਉਹਨਾਂ ਨੂੰ ਆਪਣੀ ਕੁਰਸੀ ਵੀ ਛੱਡਣੀ ਪੈਂਦੀ ਹੈ ਤਾਂ ਅਫਰੀਕੀ ਦੇਸ਼ ਮੈਡਾਗਾਸਕਰ ਦੇ ਵਿੱਚ ਤਖਤਾ ਪਲਟ ਹੋ ਚੁੱਕਾ ਹੈ ਇੱਕ ਹੋਰ ਤਖਤਾ ਪਲਟ ਦੁਨੀਆ ਦੇ ਵਿੱਚ ਲਗਾਤਾਰ ਇਸ ਤਰੀਕੇ ਦੇ ਪ੍ਰੋਟੈਸਟ ਦੇਖਣ ਨੂੰ ਮਿਲ ਰਹੇ ਨੇ ਜਦੋਂ ਜੈਂਜੀ ਦੇ ਵੱਲੋਂ ਜੋ ਪ੍ਰਦਰਸ਼ਨ ਹੈ ਉਸ ਦਾ ਜਿੰਮਾ ਸੰਭਾਲਿਆ ਜਾਂਦਾ ਹੈ ਕਿਸੇ ਮੁੱਦੇ ਨੂੰ ਲੈ ਕੇ ਸਾਹਮਣੇ ਆਉਂਦੇ ਨੇ ਔਰ ਤਖਤਾ ਪਲਟ ਕਰਨ ਤੱਕ ਗੱਲ ਚੱਲੀ ਜਾਂਦੀ ਹੈ ਔਰ ਉਸ ਤੋਂ ਬਾਅਦ ਉਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਦੋਂ ਰਾਸ਼ਟਰਪਤੀ ਭਵਨ ਦੇ ਵਿੱਚ ਦਾਖਲ ਹੁੰਦੇ ਨੇ ਪ੍ਰਧਾਨ ਮੰਤਰੀ ਆਵਾਸ ਦੇ ਵਿੱਚ ਦਾਖਲ ਹੁੰਦੇ ਨੇ ਔਰ ਉੱਥੇ ਜਾ ਕੇ ਇਹਨਾਂ ਦੇ ਵੱਲੋਂ ਤੋੜਪੰਨ ਕੀਤੀ ਜਾਂਦੀ ਹੈ ਉਸੇ ਤਰੀਕੇ ਦੀਆਂ ਤਸਵੀਰਾਂ ਹੁਣ ਮੈਡਾਗਾਸਕਰ ਤੋਂ ਸਾਹਮਣੇ ਆ ਰਹੀਆਂ ਨੇ ਪ੍ਰੋਟੈਸਟ ਲਗਾਤਾਰ ਨੌਜਵਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ ਪਰ ਇਸ ਪ੍ਰੋਟੈਸਟ ਨੂੰ ਲੈ ਕੇ ਸਰਕਾਰ ਕੋਈ ਗੰਭੀਰਤਾ ਨਹੀਂ ਦਿਖਾ ਰਹੀ ਸੀ ਔਰ ਇਸੇ ਦੇ ਚੱਲਦੇ ਇਹ ਜਦੋਂ ਪ੍ਰੋਟੈਸਟ ਹੋਰ ਵੱਧ ਜਾਂਦਾ ਹੈ ਤਾਂ ਫੌਜ ਦਾ ਵੀ ਸਮਰਥਨ ਮਿਲ ਜਾਂਦਾ ਹੈ ਜਿਸ ਤੋਂ ਬਾਅਦ ਉੱਥੋਂ ਦਾ ਜੋ ਰਾਸ਼ਟਰਪਤੀ ਹੈ ਤਾਂ ਉਸ ਨੂੰ ਦੇਸ਼ ਛੱਡ ਕੇ ਭੱਜਣਾ ਪਿਆ ਇਹ ਵੱਡੀ ਖਬਰ ਹੈ ਦੱਸਦੀ ਹੈ ਕਿ ਮਿਲਟਰੀ ਜਹਾਜ਼ ਰਾਹੀਂ ਫਰਾਂਸ ਭੱਜਣ ਦੀਆਂ ਖਬਰਾਂ ਨੇ ਮੈਡਾਗਾਸਕਰ ਦੇ ਜੋ ਰਾਸ਼ਟਰਪਤੀ ਹੈ ਔਰ ਜੋ ਖਬਰਾਂ ਨਿਕਲ ਕੇ ਉੱਥੋਂ ਦੀਆਂ ਸਾਹਮਣੇ ਆ ਰਹੀਆਂ ਨੇ ਜੋ ਵਿਰੋਧੀ ਪਾਰਟੀਆਂ ਨੇ ਉਹਨਾਂ ਦੇ ਵੱਲੋਂ ਦਾਬਾ ਕੀਤਾ ਗਿਆ ਹੈ ਦਾਵਾ ਕੀਤਾ ਗਿਆ ਹੈ ਕਿ ਰਾਸ਼ਟਰਪਤੀ ਐਂਟਰੀ ਰਾਜੋ ਐਲੀਨਾ ਦੇਸ਼ ਛੱਡ ਕੇ ਫਰਾਰ ਹੋ ਚੁੱਕੇ ਨੇ ਔਰ ਸੰਸਦ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਸਟੇਨੀ ਰਿੰਦੀਆਰਨਾ ਸੋਲੋਨਿਕੋ ਨੇ ਦੱਸਿਆ ਕਿ ਫੌਜ ਦਾ ਪ੍ਰਦਰਸ਼ਨਕਾਰੀਆਂ ਨੂੰ ਸਮਰਥਨ ਮਿਲਣ ਤੋਂ ਬਾਅਦ ਰਾਸ਼ਟਰਪਤੀ ਨੂੰ ਦੇਸ਼ ਛੱਡਣਾ ਪਿਆ ਹੈ ਔਰ ਐਤਵਾਰ ਨੂੰ ਹੀ ਉਹ ਦੇਸ਼ ਛੱਡ ਕੇ ਇੱਥੋਂ ਜਾ ਚੁੱਕੇ ਨੇ ਫਿਲਹਾਲ ਉਹ ਕਿੱਥੇ ਨੇ ਇਸ ਦੀ ਜਾਣਕਾਰੀ ਕਿਸੇ ਨੂੰ ਨਹੀਂ ਹੈ ਮੈਡਾਗਾਸਕਰ ਦੇ ਵਿੱਚ ਬੀਤੇ ਕਾਫੀ ਸਮੇਂ ਤੋਂ ਪਾਣੀ ਅਤੇ ਬਿਜਲੀ ਦੀ ਕਮੀ ਸੀ ਜਿਸ ਦੇ ਕਰਕੇ 25 ਸਤੰਬਰ ਨੂੰ ਪੂਰੇ ਦੇਸ਼ ਦੇ ਵਿੱਚ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਜਾਂਦੇ ਨੇ ਔਰ ਇਸ ਤੋਂ ਪਹਿਲਾਂ ਜੋ ਪ੍ਰੈਜ਼ੀਡੈਂਟ ਆਫਿਸ ਹੈ ਉਸ ਦੇ ਵੱਲੋਂ ਕਿਹਾ ਗਿਆ ਕਿ ਰਾਸ਼ਟਰਪਤੀ ਰੋਜੇ ਐਲਿਨਾ ਸੋਮਵਾਰ ਰਾਤ ਦੇਸ਼ ਨੂੰ ਸੰਬੋਧਨ ਕਰਨਗੇ ਔਰ ਉੱਥੇ ਦੇਸ਼ ਨੂੰ ਸੰਬੋਧਿਤ ਕਰਕੇ ਇਸ ਜੋ ਸਮੱਸਿਆ ਹੈ ਉਸ ਨੂੰ ਸੰਬੋਧਨ ਕਰਨਗੇ ਔਰ ਇਸ ਦੇ ਹੱਲ ਬਾਰੇ ਕੋਈ ਗੱਲ ਕਰਨਗੇ ਪਰ ਉਸ ਤੋਂ ਪਹਿਲਾਂ ਹੀ ਇਹ ਪ੍ਰਦਰਸ਼ਨ ਕਾਫੀ ਵੱਧ ਜਾਂਦਾ ਹੈ ਜਿਸ ਕਰਕੇ ਰਾਸ਼ਟਰਪਤੀ ਨੂੰ ਦੇਸ਼ ਛੱਡਣਾ ਪਿਆ ਹੈ ਫ੍ਰਾਂਸਿਸੀ ਦਾ ਜੋ ਮਿਲਟਰੀ ਜਹਾਜ਼ ਹੈ ਉਸ ਦੇ ਰਾਹੀਂ ਇਹਨਾਂ ਨੂੰ ਅ ਦੇ ਛੱਡ ਕੇ ਉਥੋਂ ਫਰਾਰ ਹੋ ਜਾਂਦੇ ਨੇ ਫ੍ਰਾਂਸੀਸੀ ਰੇਡੀਓ ਆਰਐਫਆਈ ਨੇ ਦੱਸਿਆ ਕਿ ਰਾਸ਼ਟਰਪਤੀ ਜੋ ਉਥੋਂ ਦੇ ਰਾਸ਼ਟਰਪਤੀ ਨੇ ਬੈਂਕਰੋ ਤੇ ਉਹਨਾਂ ਦੇ ਨਾਲ ਸਮਝੌਤਾ ਕੀਤਾ ਸੀ ਔਰ ਇਸੇ ਦੇ ਚਲਦੇ ਉਹ ਉਹ ਦੇ ਛੱਡ ਕੇ ਫਰਾਂਸ ਫਰਾਰ ਹੋ ਚੁੱਕੇ ਨੇ ਤਾਂ ਸੂਤਰਾਂ ਦੇ ਮੁਤਾਬਕ ਫ੍ਰਾਂਸੀਸੀ ਫੌਜ ਦਾ ਇੱਕ ਕਾਸਾ ਜਹਾਜ਼ ਐਤਵਾਰ ਨੂੰ ਮਾੜਾ ਗੇ ਜੋ ਮਾੜਾ ਮੜਾ ਗੈਸ ਕਰਦੇ ਸੈਂਟੇਮੇਰੀ 에어ਪੋਰਟ ਤੇ ਉਤਰਦਾ ਹੈ ਔਰ ਇਸੇ ਜਹਾਜ਼ ਦੇ ਰਾਹੀਂ ਉਥੋਂ ਉਹ ਫਰਾਰ ਹੁੰਦੇ ਨੇ ਤਾਂ ਇਹ ਲਗਾਤਾਰ ਪ੍ਰੋਟੈਸਟ ਜੋ ਜੈਂਜੀ ਦੇ ਵੱਲੋਂ ਕੀਤੇ ਜਾ ਰਹੇ ਨੇ ਤਾਂ ਉੱਥੇ ਇਹ ਹੁਣ ਮੈਡਾਗਾਸਕਰ ਦੇ ਵਿੱਚ ਪ੍ਰੋਟੈਸਟ ਦੇਖੋ ਨੂੰ ਮਿਲਿਆ ਇਸ ਤੋਂ ਪਹਿਲਾਂ ਨੇਪਾਲ ਦੇ ਵਿੱਚ ਉਸ ਤੋਂ ਪਹਿਲਾਂ ਕਈ ਦੇਸ਼ਾਂ ਦੇ ਵਿੱਚ ਅਸੀਂ ਪ੍ਰੋਟੈਸਟ ਦੇਖ ਚੁੱਕੇ ਹਾਂ ਇੱਕੋ ਤਰੀਕੇ ਦਾ ਟਾਣਾ ਬਾਣਾ ਇਹਨਾਂ ਪ੍ਰੋਟੈਸਟ ਦਾ ਦੇਖੋ ਨੂੰ ਮਿਲਦਾ ਹੈ ਕਿਸੇ ਗੱਲ ਨੂੰ ਲੈ ਕੇ ਵਿਰੋਧ ਭੜਕਦਾ ਹੈ ਔਰ ਸਾਰੇ ਜੋ ਦੇਸ਼ ਹੈ ਉਹ ਇਕੱਠਾ ਹੋ ਜਾਂਦਾ ਜਿਸ ਤੋਂ ਬਾਅਦ ਜੋ ਸਰਕਾਰ ਹੈ ਉੱਥੋਂ ਉਹਨੂੰ ਭਾਜੜਾ ਪਾ ਦਿੱਤੀਆਂ ਜਾਂਦੀਆਂ ਨੇ ਨੇਪਾਲ ਦੀਆਂ ਅਸੀਂ ਤਸਵੀਰਾਂ ਦੇਖੀਆਂ ਕਿਸ ਤਰੀਕੇ ਦੇ ਨਾਲ ਉੱਥੋਂ ਦੇ ਜੋ ਮੰਤਰੀ ਸੀ ਉਹਨਾਂ ਨੂੰ ਲੋਕਾਂ ਨੇ ਸੜਕਾਂ ਦੇ ਉੱਤੇ ਡੜਾਇਆ ਉੱਥੋਂ ਦੇ ਜੇ ਅ ਵੱਡੇ ਲੀਡਰ ਸੀ ਤਾਂ ਉਹਨਾਂ ਨੂੰ ਕੁੱਟ ਮਾਰ ਉਹਨਾਂ ਦੇ ਨਾਲ ਕੀਤੀ ਗਈ ਔਰ ਉੱਥੋਂ ਉਹਨਾਂ ਨੂੰ ਭਜਾ ਦਿੱਤਾ ਗਿਆ ਔਰ ਇਸੇ ਨੂੰ ਲੈ ਕੇ ਕਈ ਤਰ੍ਹਾਂ ਦੇ ਪ੍ਰੋਟੈਸਟ ਅੱਗੇ ਵੀ ਦੇਖਣ ਨੂੰ ਮਿਲ ਰਹੇ ਨੇ ਮੈਡਾਗਾਸਕਰ ਦੇ ਵਿੱਚ ਵੀ ਇਹ ਪ੍ਰੋਟੈਸਟ ਜੰਜੀ ਦੇ ਵੱਲੋਂ ਹੀ ਸੰਭਾਲਿਆ ਗਿਆ ਸੀ ਔਰ ਫੌਜ ਦਾ ਜਦੋਂ ਪ੍ਰੋਟੈ ਜੋ ਸਮਰਥਨ ਮਿਲ ਜਾਂਦਾ ਹੈ ਕਿਉਂਕਿ ਫੌਜ ਨੇ ਰਾਸ਼ਟਰਪਤੀ ਦਾ ਸਾਥ ਦੇਣ ਤੋਂ ਇਨਕਾਰ ਕਰ ਦਿੱਤਾ ਔਰ ਇਸੇ ਵਿੱਚ ਜੋ ਰਾਸ਼ਟਰਪਤੀ ਦੀ ਸਥਿਤੀ ਹੈ ਉਹ ਕਾਫੀ ਕਮਜ਼ੋਰ ਹੋ ਜਾਂਦੀ ਹੈ ਕਿਉਂਕਿ ਆਪਣੀ ਹੀ ਫੌਜ ਦੇ ਵੱਲੋਂ ਕੋਈ ਇਹਨਾਂ ਨੂੰ ਜੋ ਸਮਰਥਨ ਹੈ ਉਹ ਨਹੀਂ ਮਿਲਦਾ ਜਿਸ ਕਰਕੇ ਉਹਨਾਂ ਨੂੰ ਆਪਣਾ ਤਖਤਾ ਛੱਡਣਾ ਪਿਆ ਹੈ ਆਪਣੀ ਕੁਰਸੀ ਛੱਡਣੀ ਪਈ ਹੈ ਔਰ ਦੇਸ਼ ਛੱਡ ਕੇ ਫਰਾਰ ਹੋਣਾ ਪਿਆ ਜਦੋਂ ਵੀ ਕਿਸੇ ਦੇਸ਼ ਦੇ ਵਿੱਚ ਤਖਤਾ ਪਲਟ ਹੁੰਦਾ ਹੈ ਤਾਂ ਉੱਥੋਂ ਦੀ ਜੋ ਫੌਜ ਹੈ ਤਾਂ ਉਹ ਤੈਅ ਕਰਦੀ ਹੈ ਕਿ ਆਖਿਰ ਸੱਤਾ ਤੇ ਕੌਣ ਕਾਬਜ਼ ਹੋਵੇਗਾ ਕਿਉਂਕਿ ਅਸੀਂ ਹੋਰ ਵੀ ਦੇਸ਼ ਦੇਖੇ